ਮਾਤਾ ਸਵਿਤਰੀ ਬਾਈ ਫੂਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੋਸਾਇਟੀ ਪਠਾਨਕੋਟ ਦੇ YouTube channel ਤੇ ਤੁਹਾਡਾ ਸਵਾਗਤ ਹੈ। ਮਾਤਾ ਸਵਿਤਰੀ ਬਾਈ ਫੂਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੋਸਾਇਟੀ ਪਠਾਨਕੋਟ ਮਨਾਉਣ ਜਾ ਰਹੀ ਹੈ ਆਪਣਾ ਪੰਜਵਾਂ ਸਥਾਪਨਾ ਦਿਵਸ ਤੇ ਟੀਚਰ ਸਨਮਾਨ ਦਿਵਸ। ਇਹ ਪ੍ਰੋਗਰਾਮ ਪਿੰਡ ਠਾਕਰਪੁਰ ਕਮਿਊਨਿਟੀ ਹਾਲ ਨੇੜੇ ਰੇਲਵੇ ਲਾਈਨ, ਆਪ ਸਭ ਨੂੰ ਬੇਨਤੀ ਹੈ ਕਿ ਮਾਤਾ ਸਵਿਤਰੀ ਬਾਈ ਫੂਲੇ ਸੋਸਾਇਟੀ ਦੇ ਸਥਾਪਨਾ ਦਿਵਸ ਤੇ ਪਹੁੰਚੋ। ਮਾਤਾ ਸਵਿਤਰੀ ਬਾਈ ਫੂਲੇ ਸੋਸਾਇਟੀ ਜੋ ਲਗਾਤਾਰ 5 ਸਾਲ ਤੋਂ ਲੋੜਵੰਦ, ਬੇਸਹਾਰਾ ਲੋਕਾਂ ਦੀ ਸਹਾਇਤਾ ਦੇ ਲਈ ਕੰਮ ਕਰ ਰਹੀ ਹੈ। ਆਪ ਸਭ ਨੂੰ ਬੇਨਤੀ ਹੈ ਕਿ ਸੋਸਾਇਟੀ ਦੇ ਨਾਲ ਜੁੜ ਕੇ ਬੇਸਹਾਰਾ ਲੋਕਾਂ ਦਾ ਸਹਾਰਾ ਸਾਨੂੰ ਬਣਨਾ ਚਾਹੀਦਾ ਹੈ। ਆਉਣ ਵਾਲੇ ਮੈਂਬਰ ਸਾਹਿਬਾਨ ਦੇ ਭੋਜਨ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਸੋ ਆਪ ਸਭ ਨੂੰ ਸੱਦਾ ਹੈ ਕਿ ਮਾਤਾ ਸਵਿਤਰੀ ਬਾਈ ਫੂਲੇ ਸੋਸਾਇਟੀ ਦੇ ਸਥਾਪਨਾ ਦਿਵਸ ਤੇ ਪਹੁੰਚੋ।
ਵਧੇਰੇ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ 7707881183। ਜੈ ਗੁਰਦੇਵ, ਧੰਨ ਗੁਰਦੇਵ। ਇੱਕ ਵਾਰ ਫਿਰ ਆਪ ਜੀ ਨੂੰ ਬੇਨਤੀ ਹੈ ਕਿ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਕੇ ਰੌਣਕ ਨੂੰ ਜ਼ਰੂਰ ਵਧਾਉਣਾ। ਧੰਨਵਾਦ ਜੀ।